ਕੋਈ ਵੀ ਨਹੀਂ ਆਪਾਂ ਨੂੰ ਤਾਂ ਇੱਥੇ ਮਿਲੀਆਂ।
ਲੱਕੜਾਂ ਵੀ ਨਹੀਂ ਲੱਭੀਆਂ ਹੈਗੀਆਂ।
ਹੋਰ ਮੈਨੂੰ ਤਾਂ ਅੱਜ ਸੁੱਕੀਆਂ ਹੋਣਗੀਆਂ ਵਿੱਚ।
ਤੂੰ ਤਾਂ ਊਂ ਹੀ ਕਹਿ ਦਿੰਨੀ ਹੈਗੀ ਤੇ ਫਲਾਣੇ ਥਾਂ ਤੇ ਪਈਆਂ।
ਅਬ ਕੀ ਬਣਾ ਭਾਈ ਰਿਸ਼ਤੇ ਦਾ?
ਬੋ ਮਰ ਤੇ ਆਹ ਸਰਦਾਰ ਵੀ ਇੱਥੇ ਕੋਡਾ ਹੋਇਆ ਖੜਾ ਗਾ।
ਤੂੰ ਸਰਦਾਰਾ ਇੱਥੇ ਕੀ ਕੋਡਾ ਹੋਇਆ ਕਰਦਾ?
ਮੈਂ ਤਾਂ ਟੱਟੀ ਫਿਰਨ ਆਇਆ ਸੀ ਇੱਥੇ।
ਆਏ ਵੇ ਸਰਦਾਰਾ,
ਕੀ ਹੋ ਗਿਆ ਭਾਈ?
ਕੀ ਹੋਣਾ ਸਰਦਾਰਾ, ਤੂੰ ਰੰਨਾਂ ਦੇ ਵਿੱਚ ਧੰਨਾ ਬਣਿਆ ਫਿਰਦਾ ਇੱਥੇ।
ਇੱਥੇ ਤੁਹਾਡਾ ਝੁੰਬੀਆਂ ਆਈਆਂ ਕਿ ਮੈਂ ਕੁਛ।
ਨਹੀਂ, ਸਾਡਾ ਇੱਥੇ ਕਬੀਲਾ ਹੈ, ਅਸੀਂ ਬੈਠੇ ਹੋਏ ਆ।
ਉਹ ਇੱਥੇ ਮਾੜੇ ਗਾਹਾਂ ਹੋ ਜਾ, ਕੋਈ ਦੇਖ ਨਾ ਲਵੇ ਭਾਈ, ਕੋਈ ਪਰਦੇ ਦੀ ਗੱਲ ਕਰਨੀ।
ਮੇਰੀ ਗੱਲ ਸੁਣ ਸਰਦਾਰਾ, ਇੱਥੇ ਤੂੰ ਟੱਟੀ ਵੇਖ ਕੇ ਜਾਣ, ਤੈਨੂੰ ਸ਼ਰਮ ਹੋਣੀ ਚਾਹੀਦੀ।
ਉਹ ਟੱਟੀ ਤੇ ਪਾਣੀ ਤਾਂ ਨਹੀਂ ਹੁੰਦਾ ਨਾ ਖਾਲ 'ਚ।
ਆਹੋ,
ਗਾਹਾਂ ਹੋ ਜਾ ਭਾਈ, ਕਈ ਵਾਰ ਕੋਈ ਦੇਖ ਲੈਂਦਾ ਤੁਹਾਡੇ ਕਬੀਲੇ ਵਾਲਾ। ਗਾਹਾਂ ਹੋ ਜਾ ਗਾਹਾਂ।
ਅਸੀਂ ਅੱਜ ਪਿੰਡ 'ਚ ਫੇਰੀ ਪਾਉਣ ਆਉਂਦੀ ਸੀ।
ਉਹ ਪਿੰਡ ਮੈਂ ਇੱਥੇ ਹੀ ਦੇ ਜਾ ਕਰੂ ਤੁਹਾਨੂੰ ਗੱਟਾ ਆਟੇ ਦਾ।
ਤੂੰ ਪਹਿਲੀ ਵੱਜਿਆ ਸਰਦਾਰਾ।
ਉਹ ਫਿਰ ਮੈਨੂੰ ਆ ਸਾਰੀ ਰਾਤ ਨੀਂਦ ਨਹੀਂ ਆਈ ਭਾਈ, ਰਾਤ ਨੀਂਦ ਨਹੀਂ ਆਈ ਮੈਨੂੰ ਤਾਂ ਸੁਪਨੇ 'ਚ ਆ ਰਾਣੀ ਦਿਸੀ ਗਈ।
ਤੇ ਉੱਥੇ ਛਾਵੇਂ ਚੱਲ।
ਅੱਛਾ ਸਰਦਾਰਾ।
ਤੌਰ ਦੀ ਗੱਲ ਨਹੀਂ, ਮੈਂ ਤਾਂ ਸਰਾਣੇ ਨੂੰ ਜੱਫੀਆਂ ਪਾਈ ਗਿਆ ਰਾਤ।
ਨਾ ਸਰਦਾਰਾ, ਏਦਾਂ ਦੇ ਸੁਪਨੇ ਨਾ ਲਿਆ ਕਰ, ਏਦਾਂ ਦੇ
ਤੇ ਸਰਦਾਰ ਤਾਂ ਹਿੱਲਿਆ ਪਿਆ ਗਾ।
ਉਹ ਹਿੱਲੇ, ਉਹ ਹਿੱਲੇ ਕਾਹਨੂੰ ਆ ਭਾਈ, ਕਦੇ ਫਿਰ ਜੋ ਤੀਵੀਂ ਤੂਮੀ ਨਾ ਦਿਸੀ ਹੋਵੇ ਤੇ ਔਖਾ ਹੋ ਜਾਂਦਾ ਹੁੰਦਾ।
ਸੁਪਨੇ ਨਾ ਲਿਆ ਕਰ ਸਰਦਾਰਾ।
ਬਹਿ ਜਾ ਇੱਥੇ ਭਾਈ,
ਬਹਿ ਜਾ ਨੀ ਭੈਣ।
ਬੈਠ ਜਾ ਇੱਥੇ ਹੰਬ ਗਏ।
ਬਹਿ ਜਾ, ਤੁਹਾਨੂੰ ਕੋਈ ਗੱਲਬਾਤ ਕਰਦੇ ਆ ਕੋਈ, ਤੁਹਾਨੂੰ ਮੈਂ ਦੱਸਦਾ ਵੀ ਸਾਡੇ ਵਾਲਾ ਬਿੰਗਾ ਜਿਹਾ ਨਾਲ ਆਉਂਦਾ ਸੀ, ਇਹਨੂੰ ਮੈਂ ਟਾਲ ਕੇ ਆਇਆ ਮਾੜਾ ਜਿਹਾ।
ਮੇਰੀ ਗੱਲ ਸੁਣ ਸਰਦਾਰਾ, ਰਿਸ਼ਤੇ ਦੀ ਗੱਲ ਤਾਂ ਅਸੀਂ ਕਰ ਲੈਂਦੇ, ਪਰ ਕਰੀ ਨਹੀਂ ਜਾ ਕੇ। ਤੁਹਾਡੇ ਲੱਛਣ ਮਾਰੇ ਨੇ, ਤੂੰ ਸੀਟੀਆਂ ਮਾਰਦੇ ਹੁਣ ਮਾਰਨ ਲੱਗ ਜੇ।
ਉਹ ਸੀਟੀ ਦਾ ਭਾਈ ਮੇਰੀ ਗੱਲ ਸੁਣੋ, ਸੀਟੀ ਦਾ ਮਾਰਨੀ ਪੈਂਦੀ ਹੁੰਦਾ, ਸੀਟੀ ਨਾਲ ਕੀ ਫਰਕ ਪੈਂਦਾ ਹੁੰਦਾ? ਹੁਣ ਇਹ ਤਾਂ ਮੇਰੇ ਕੋਲੇ ਆਊਗੀ, ਫਿਰ ਇਹਨੂੰ ਸੀਟੀ ਮਾਰੀ ਆ ਮੈਨੂੰ।
ਤੇ ਸਰਦਾਰ ਲੁੱਚੇ ਬੰਦੇ ਮਾਰਦੇ ਹੁੰਦੇ ਨੇ ਸੀਟੀਆਂ।
ਮੇਰੀ ਗੱਲ ਸੁਣ ਸਰਦਾਰਾ, ਮੇਰੀ ਗੱਲ ਸੁਣ, ਗਰੀਬ ਦੇਖ ਕੇ ਨਾ ਬੰਦੇ ਨੂੰ ਤਪਾਈ ਦੇ ਨਹੀਂ ਹੁੰਦਾ ਜ਼ਿਆਦਾ।
ਉਹ ਮੇਰੀ ਗੱਲ ਸੁਣੋ ਭਾਈ, ਸੀਟੀਆਂ ਦਾ ਹੁਣ ਸਾਡਾ ਕੁੱਕਰ ਵੀ ਮਾਰੀ ਜਾਂਦਾ ਰਹਿੰਦਾ, ਫਿਰ ਅਸੀਂ ਉਹਦੇ ਨਾਲ ਲੜੀ ਜਾਈਏ।
ਉਹ ਤਾਂ ਸਰਦਾਰਾ ਕੋਈ ਕੰਮ ਵਾਸਤੇ ਮਾਰਦਾ, ਉਹਦੇ ਦਾਲ ਪਾਣੀ ਬਣਦਾ।
ਉਹ ਤਾਂ ਸਰਦਾਰ ਤੁਸੀਂ ਮਰਵਾਉਨੇ ਹੋਗੇ, ਉਹ ਤਾਂ ਸੀਟੀਆਂ ਕੁੱਕਰ ਤੋਂ ਤਾਂ।
ਉਹ ਮੇਰੀ ਗੱਲ ਸੁਣ ਲੈ ਭਾਈ, ਬਾਹਲਾ ਤਾਂ ਮੈਨੂੰ ਬਲ ਬੈਂਕ ਆ ਕੇ ਗੱਲ ਜੀ ਕਰਨੀ ਨਹੀਂ ਆਉਂਦੀ, ਮੈਨੂੰ ਤਾਂ ਤੇਰੇ ਨਾਲ ਹੋ ਗਿਆ ਪਿਆਰ ਜਾ ਤਾਂ ਫਿਰ ਤੂੰ ਮੇਰੇ ਨਾਲ ਵਿਆਹ ਕਰਾ ਲਾ, ਨਹੀਂ ਭਾਈ ਮੈਂ ਤੈਨੂੰ ਭਜਾ ਕੇ ਲੈ ਜਾਊਂਗਾ।
ਨਹੀਂ ਸਰਦਾਰਾ, ਏਦਾਂ ਨਹੀਂ ਕਰੀਦਾ ਹੁੰਦਾ, ਅਸੀਂ ਤਾਂ ਗਰੀਬ ਬੰਦੇ ਆ।
ਸਰਦਾਰ ਸਾਡੇ ਕਬੀਲੇ ਦੇ ਵਿੱਚੋਂ ਕੋਈ ਭੱਜਦਾ ਨਹੀਂ ਹੈਗਾ।
ਉਹ ਗਰੀਬ ਆ ਭਾਈ, ਫਿਰ ਮੈਂ ਕਿਹੜਾ ਸਾਹੂਕਾਰ ਆ, ਮੇਰੇ ਕੋਲ 4-5 ਕਿੱਲੇ ਜ਼ਮੀਨ ਆ, ਉਹ ਵੀ ਭੈਣ ਦਾ ਬੁੜਾ ਨੇ ਬੋਰ ਜਿਹੜਾ ਲੋਨ ਲੈ ਲਿਆ, ਉਹ ਵੀ ਬੈਂਕ 'ਚ ਬੋਲੀ ਜਾਂਦੀ ਜ਼ਮੀਨ ਸਾਰੀ।
ਮੇਰੀ ਗੱਲ ਸੁਣ ਸਰਦਾਰਾ, ਅਸੀਂ ਗਰੀਬ ਬੰਦੇ ਆ, ਤੁਹਾਡੇ ਵਰਗੇ ਪਿੰਡਾਂ ਦੇ ਵਿੱਚ ਅਸੀਂ ਮੰਗ ਕੇ ਤੇ ਗੁਜ਼ਾਰਾ ਕਰਦੇ ਆ। ਇਹੋ ਜਿਹੀ ਗੱਲ ਨਾ ਕਰ ਸਰਦਾਰਾ, ਭੱਜਣ ਭਜਾਉਣ ਦੀਆਂ ਗੱਲਾਂ ਨਾ ਕਰ।
ਉਹ ਤੁਸੀਂ ਭਾਈ ਮੰਗ ਲੈਂਦੇ ਹੋ, ਸਾਡੇ ਜ਼ਮੀਨਾਂ ਦੀ ਪੂਛ ਲਾਤੀ, ਅਸੀਂ ਮੰਗ ਵੀ ਨਹੀਂ ਸਕਦੇ ਹੁਣ, ਆੜ੍ਹਤੀਆ ਸਾਨੂੰ ਜਵਾਬ ਦੇਈ ਬੈਠਾ ਪੈਸੇ ਨੂੰ।
ਮੇਰੀ ਗੱਲ ਸੁਣ ਸਰਦਾਰਾ।
ਸਰਦਾਰ ਸਾਡੇ ਕੋਈ ਭੱਜਦਾ ਨਹੀਂ ਹੈਗਾ ਸਾਡੇ ਕਬੀਲੇ ਦੇ ਵਿੱਚ, ਤੇ ਵਿਆਹ ਕੇ ਤੋਰਦੇ ਨੇ।
ਪਰ ਕਈ ਵਾਰ ਭੱਜਣਾ ਵੀ ਪੈ ਜਾਂਦਾ ਹੁੰਦਾ ਭਾਈ, ਜਦੋਂ ਫਿਰ ਕੋਈ ਆਸ ਹੀ ਮੁੱਕ ਜੇ, ਹੁਣ ਪਿਆਸੇ ਬੰਦੇ ਨੂੰ ਤਾਂ ਕਹੇ ਜੀ ਪਾਣੀ ਪਿਆ ਦੇ।
ਮੇਰੀ ਗੱਲ ਸੁਣ ਸਰਦਾਰਾ, ਜੇ ਤੂੰ ਬਾਹਲੀ ਕਾਹਲੀ ਕਰਦਾ, ਕੋਈ ਗੱਲ ਨਹੀਂ, ਰਿਸ਼ਤਾ ਮੈਂ ਆਪਦੀ ਮਾਤਾ ਨਾਲ ਗੱਲ ਕਰ ਲਾਂਗੀ ਜਾ ਕੇ, ਰਿਸ਼ਤਾ ਤੇਰੀ ਮੈਂ ਆਪਦੀ ਭੈਣ ਦਾ ਕਰ ਦੂੰਗੀ ਤੁਹਾਡੇ ਘਰੇ। ਗੱਲ ਕਰ ਵੀ ਤੂੰ ਆਪਦੀ ਮਾਤਾ ਨੂੰ ਪੁੱਛ ਲੈ, ਕਹਿ ਤੜਕੇ ਨੂੰ ਐ ਕਹੀ ਜਾਵੇ ਕਬੀਲੇ ਵਾਲੀ ਲਿਆ ਕੇ ਬਿਠਾਤੀ, ਮੇਰੀ ਭੈਣ ਨੂੰ ਤੜਕੇ ਨੂੰ ਧੱਕੇ ਨਾ ਵੱਜੀ ਜਾਣ ਸਰਦਾਰਾ।
ਓਏ ਉਹ ਟੈਨਸ਼ਨ ਨਾ ਲਓ ਭਾਈ, ਖੇਤ ਮਾ ਕੋਠਾ ਪਾ ਰੱਖਿਆ ਇਸੇ ਕੰਮ ਨੂੰ, ਤੇ ਚੌਂਤਰਾ ਚੂਤਰਾ ਮੈਂ।
ਤੇ ਸਰਦਾਰ ਖੇਤ ਜਾ ਕੇ ਬਿਠਾਊਗਾ ਮੈਨੂੰ।
ਮੇਰੀ ਗੱਲ ਸੁਣ ਸਰਦਾਰਾ, ਅਸੀਂ ਐਸ਼ੋ ਆਰਾਮ ਕਰਕੇ ਮੈਂ ਆਪਦੀ ਭੈਣ ਦੇਣੀ ਆ। ਉਹੀ ਗਰੀਬੀ ਦਾਵੇ ਦੇ ਵਿੱਚ ਕੱਟਣਾ ਤਾਂ ਝੁੱਗੀਆਂ ਦੇ ਵਿੱਚ ਹੀ ਠੀਕ।
ਉਹ ਭਾਈ ਸਾਰਾ ਪ੍ਰਬੰਧ ਹੈ ਇੱਥੇ, ਲਾਈਟ 24 ਘੰਟੇ ਆਈ।
ਨਾ ਨਾ ਸਰਦਾਰਾ, ਆਈ ਨਹੀਂ ਗੱਲ ਬਣਨੀ।
ਇੱਥੇ ਤੁਹਾਡੇ ਕੋਲ ਕਿਹੜੀ ਲਾਈਟ ਹੈ ਇੱਥੇ?
ਸਰਦਾਰਾ, ਅਸੀਂ ਤਾਂ ਖੇਤੋਂ ਡਰਦੇ ਹਾਂ, ਕੋਈ ਸੱਪ ਲੜ ਜੂਗਾ ਤੇ ਅਸੀਂ ਤਾਂ ਘਰ ਹੀ ਰਹਿ ਕੇ ਰਾਜੀ ਹਾਂ।
ਓਏ ਸੱਪ ਸੁੱਪ ਕੁਛ ਨਹੀਂ ਲੜਦਾ ਭਾਈ, ਸਾਰਾ ਕੁਛ ਕੀ ਲੈਣਾ ਹੁੰਦਾ ਮੈਂ ਪਹਿਲਾਂ ਸੱਪ ਸੁੱਪ ਫੜਦਾ ਰਿਹਾ।
ਨਾ ਨਾ ਸਰਦਾਰਾ, ਇਹ ਭੱਜਣ ਭਜਾਉਣ ਦੀਆਂ ਗੱਲਾਂ ਸਰਦਾਰਾ ਸਾਡੇ ਨਾਲ ਨਾ ਕਰੋ, ਮਿਹਰਬਾਨੀ ਹੈ।
ਸਹੀ ਗੱਲ।
ਉਹ ਭਾਈ ਭੱਜਣ ਭਜਾਉਣ ਭਾਈ ਤੁਸੀਂ ਤਾਂ ਕੋਈ ਮੂੰਹ ਸਿਰ ਦੱਸਦੇ ਨਹੀਂ। ਮੈਂ ਹੁਣ ਆੜਤੀ ਤੋਂ 10,000 ਰੁਪਏ ਫੜ ਲਿਆ ਕੱਲ, ਮੈਂ ਪੈਂਟ ਸ਼ਰਟ ਜੀ ਲਿਆ ਆਵਾਂਗੇ, ਕੋਈ ਹੋਰ ਵੀ ਜੁਗਾੜ ਲਿਆਉਣਾ ਪਏ।
ਮੇਰੀ ਗੱਲ ਸੁਣ ਸਰਦਾਰਾ, ਮੈਂ ਤੇਰੇ ਤੇ ਤਰਸ ਕਰਕੇ ਤੈਨੂੰ ਆਖਿਆ ਸੀ ਵੀ ਰਿਸ਼ਤਾ ਅਸੀਂ ਕਰ ਦਾਂਗੇ, ਤੂੰ ਸਾਨੂੰ ਦੇਖ ਕੇ ਸੀਟੀਆਂ ਮਾਰਨ ਲੱਗ।
ਤੇ ਤੂੰ ਤਾਂ ਸਰਦਾਰਾ ਸੀਟੀ ਮਾਰਤੀ।
ਤੈਨੂੰ ਪਤਾ ਗਰੀਬ ਬੰਦੇ ਨਾਲ ਏਦਾਂ ਨਹੀਂ ਕਰੀਦਾ ਹੁੰਦਾ।
ਉਹ ਤਾਂ ਊਂ ਵੱਜ ਗਈ ਭੁੱਲ ਭੁਲੇਖੇ ਹੁਣ ਆਹ ਬੰਦੇ ਜਾਂਦੇ ਇੱਥੇ, ਹੁਣ ਇਹ ਵੀ ਝਾਕਦੇ ਹੋਣਗੇ ਵੀ ਕਹਿ ਦਾ ਜਿੱਦਾਂ ਮਾੜਾ ਇੱਥੇ ਬੈਠਾ ਗਾ।
ਕੋਈ ਨਾ ਸਰਦਾਰਾ, ਫਿਰ ਬੰਦਿਆਂ ਨੂੰ ਤਾਂ ਹੁਣ ਦੇਖਣੀ ਅੱਖਾਂ ਦੇਖਣ ਵਾਸਤੇ ਹੀ ਬਣਾਈਆਂ ਨੇ।
ਉਹ ਅੱਖਾਂ ਦੇਖਣ ਖਾਤਰ ਬਣਾਈਆਂ, ਫਿਰ ਮੂੰਹ ਸੀਟੀ ਮਾਰਨ ਖਾਤਰ ਬਣਾਇਆ ਭਾਈ। ਸੀਟੀ ਤਾਂ ਆਪਾਂ ਜਵਾਕ ਨੂੰ ਜੇ ਮਤਾਉਣਾ ਹੋਵੇ ਤਾਂ ਵੀ ਮਾਰ ਦੇਣਾ ਹੋਵੇ, ਫਿਰ ਉਹ ਕੋਈ ਗਲਤ ਥੋੜੀ ਹੋ ਜਾਂਦੀ ਹੈ।
ਸਰਦਾਰ, ਮੇਰੀ ਗੱਲ ਸੁਣੋ ਸਰਦਾਰਾ, ਨਾ ਸਾਨੂੰ ਨਹੀਂ ਸੀ ਪਤਾ ਤੁਹਾਡੀ ਪੈਨਸ਼ਨਾਂ ਵੀ ਲੱਗੀਆਂ ਹੋਈਆਂ ਨੇ। ਤੁਸੀਂ ਮੈਨੂੰ ਲੱਗਦਾ ਤੁਹਾਡੀ ਨਾ ਉਮਰ ਜ਼ਿਆਦਾ ਹੋ ਰਹੀ ਹੈ, ਇਹ ਮੇਰੀ ਭੈਣ ਦੀ ਉਮਰ ਹੈ ਹੀ ਨਹੀਂ ਹਜੇ।
ਇਹਨਾਂ ਦੀ ਤਾਂ ਬੁਢਾਪਾ ਇਹਨਾਂ ਦੇ ਤਾਂ ਬੁਢਾਪਾ ਪੈਨਸ਼ਨਾਂ ਵੀ ਲੱਗੀਆਂ ਪਈਆਂ ਨੇ।
ਉਹ ਪਿਲਸਣ ਦਾ, ਉਹ ਪਿਲਸਣ ਤਾਂ ਭਾਈ ਆਧਾਰ ਕਾਰਡ ਤੋਂ ਉਮਰ ਵੱਡੀ ਕਰਾ ਲਈ ਸੀ ਅਸੀਂ, ਉਮਰ ਤਾਂ 45 ਕੁ ਸਾਲ ਦੇ 20 ਕੁ ਸਾਲ ਵੱਡੀ ਕਰਾ ਲਈ ਸੀ ਅਸੀਂ।
ਸਰਦਾਰਾ, ਉਹ ਆਧਾਰ ਕਾਰਡ ਤਾਂ ਨਹੀਂ ਦੇਖੇ ਜਾਂਦੇ, ਉਹ ਤੁਹਾਡੀ ਉਮਰ ਦੇਖ ਕੇ ਪਤਾ ਲੱਗ ਜਾਂਦਾ।
ਉਹ ਉਹਦਾ ਫਿਰ ਖਾਂਦੇ ਪੀਂਦੇ ਕਰਦੇ ਵੀ ਖੁਰਾਕ ਖਾਈ ਦੀ ਆ, ਹੁਣ ਦੱਸੋ।
ਚਲ ਕੋਈ ਨਾ ਸਰਦਾਰਾ, ਦੇਖ ਲਾਂਗੇ।
ਉਹ ਦੇਖਣਾ ਦਾ ਕੀ ਆ ਭਾਈ, ਫਿਰ ਮੈਂ ਤਾਂ ਤੁਹਾਡੇ ਕਬੀਲੇ 'ਚ ਹੀ ਰਹਿਣ ਲੱਗ ਜਾਣਾ, ਮੈਨੂੰ ਦੱਸ ਦਿਓ, ਫਿਰ ਮੈਂ ਘੰਟਾ ਦੋ ਘੰਟੇ ਇੱਥੇ ਹੀ ਬਹਿ ਜਾਣਾ ਫੇਰ ਮੈਂ
ਇਹ ਸਰਦਾਰ ਤਾਂ ਆਪਣਾ ਕਬੀਲਾ ਹੀ ਜੁਆਇਨ ਕਰੂਗਾ।
ਨਹੀਂ ਸਰਦਾਰਾ,
ਉਹ ਜੁਆਇਨ ਕਰਨ ਦੀ ਲੋੜ ਨਹੀਂ ਭਾਈ, ਆਏ ਆ ਨਾ ਫਿਰ ਜੇ ਤੁਸੀਂ ਮੈਨੂੰ ਹਾਂ ਨਾ ਦੱਸੋ ਫਿਰ ਮੈਂ ਹੋਰ ਪਾਸੇ ਕੋਈ ਦਾੜੀ ਹਿਲਾਵਾਂ ਮੜੀ ਵੀ ਜਾ ਕੇ।
ਮੇਰੀ ਗੱਲ ਸੁਣ ਸਰਦਾਰਾ, ਹੱਥ ਬੰਨ ਕੇ ਬੇਨਤੀ ਹੈ ਤੇਰੇ ਮੂਹਰੇ, ਸਾਡੇ ਕਬੀਲੇ ਵਾਲਿਆਂ ਨੂੰ ਪਤਾ ਲੱਗ ਗਿਆ ਸਾਨੂੰ ਮਾਰ ਦੇਣਗੇ, ਸਾਡੇ ਮਗਰ ਨਾ ਆਇਆ ਕਰ ਸਰਦਾਰਾ।
ਉਹ ਤੁਹਾਡੇ ਮਾਰ ਕਿੱਥੋਂ ਨਾ ਤੁਸੀਂ ਮੈਨੂੰ ਉਹ ਕਰ ਦੱਸ ਪਾ ਗਈਆਂ, ਕਹਿੰਦੀ ਦੇਖਾਂਗੇ ਫੇਰ ਹੀ ਆਇਆ ਮੈਨੂੰ।
ਸਰਦਾਰਾ ਫਿਰ ਹੁਣ ਸਾਡੇ ਕਬੀਲੇ ਨੂੰ ਤਾਂ ਐਂ ਹੋਊਗਾ ਸਾਡੇ ਕੁੜੀਆਂ ਦੇ ਮਗਰ ਫਿਰਦਾ ਹੈ ਸਰਦਾਰਾ।
ਉਹ ਮਗਰ ਕਾਹਨੂੰ ਫਿਰਦਾ ਭਾਈ, ਮੈਂ ਤਾਂ ਤੁਸੀਂ ਕਹਿੰਦੇ ਵੀ ਵਿਆਹ ਕਰਾਵਾਂਗੇ, ਫਿਰ ਮੈਂ ਤਾਂ ਮਗਰ ਆ ਗਿਆ, ਊਂ ਤਾਂ ਨਹੀਂ ਮੈਂ ਆਉਂਦਾ ਸੀ।
ਕੋਈ ਨਾ ਸਰਦਾਰਾ, ਤੈਨੂੰ ਦੱਸ ਦਾਂਗੇ ਅਸੀਂ, ਪਿੰਡ ਦੇ ਵਿੱਚ ਹੀ ਆ ਹਜੇ ਅਸੀਂ ਇੱਕ ਮਹੀਨਾ।
ਉਹ ਤੁਹਾਡਾ ਕੀ ਪਤਾ ਭਾਈ ਕਿੱਧਰ ਵਗ ਜਾਓ, ਤੁਹਾਡਾ ਕੋਈ ਟਿਕਾਣਾ ਤਾਂ ਹੁੰਦਾ ਨਹੀਂ।
ਕੋਈ ਨਾ ਸਰਦਾਰਾ, ਜੇ ਜਾਵਾਂਗੇ ਤਾਂ ਚਾਰੇ ਪਿੰਡਾਂ ਦੇ ਵਿੱਚ ਹੀ ਹੋਵਾਂਗੇ ਤੇ ਪਤਾ ਕਰ ਲਈ, ਤੂੰ ਆ ਜੀ।
ਉਹ ਤੁਹਾਡੇ ਕੋਲ ਕੋਈ ਟੈਲੀਫੋਨ ਨਹੀਂ, ਬੰਦਾ ਫੋਨ ਲਾ ਕੇ ਪੁੱਛਿਆ ਜਾਂਦਾ ਨਹੀਂ।
ਤੇ ਸਰਦਾਰਾ ਸਾਡੇ ਨੀ ਫੋਨ ਰੱਖਣ ਦਿੰਦੇ ਹੈਗੇ ਗੇ।
ਆ ਫੋਨ ਤਾਂ ਲੈ ਕੇ ਦੇ ਦਿੰਦੇ ਤੁਹਾਨੂੰ।
ਨਾ ਸਰਦਾਰਾ, ਅਸੀਂ ਨਹੀਂ ਰੱਖ ਸਕਦੇ।
ਨਾ ਸਰਦਾਰਾ, ਤੇ ਸਾਡੇ ਤਾਂ ਬੰਦ।
ਕਿਹੜਾ ਚਾਹੀਦਾ, ਨੋਕੀਆ ਦਾ ਚਾਹੀਦਾ?
ਨਾ ਸਰਦਾਰਾ, ਸਾਨੂੰ ਕੰਪਨੀ ਦਾ ਨਹੀਂ ਪਤਾ ਕਿਸੇ ਦੀ।
ਉਹ ਨੋਕੀਆ ਦਾ ਲੈ ਕੇ ਦੇ ਦੇਣਾ, ਸੱਪ ਵਾਲੀ ਗੇਮ ਖੇਡ ਲਿਆ ਕਰੀ।
ਨਾ ਸਰਦਾਰਾ।
ਹੈਂ?
ਸਰਦਾਰਾ ਸਾਡੇ ਫੋਨ ਨਹੀਂ ਰੱਖਣ ਦਿੰਦੇ ਹੈਗੇ।
ਉਹਦਾ ਨਿਸ਼ਾਨੀਆਂ ਜਿਹੀਆਂ ਵੀ ਲੱਗ ਜਾਂਦੀਆਂ ਹੁੰਦੀਆਂ ਭਾਈ ਕਾਟੂ ਜੇ, ਜੇ ਤੂੰ ਪੜ੍ਹੀ ਲਿਖੀ ਘੱਟ ਆ ਤੂੰ।
ਨਾ ਨਾ ਸਰਦਾਰਾ, ਅਸੀਂ ਨਹੀਂ
ਨਹੀਂ ਨਹੀਂ
ਉਹ ਮੇਰੇ
ਰੱਖਦੇ ਫੋਨ।
ਸਰਦਾਰਾ, ਅਸੀਂ ਨਹੀਂ ਰੱਖ ਸਕਦੇ ਹੈਗੇ ਫੋਨ।
ਨਾਲ ਜਿਹੜਾ ਮੇਰਾ ਨੰਬਰ ਆ ਤੂੰ ਦਿਲ ਜਾ ਲਾ ਲਈ, ਐ ਕੀ ਹੁੰਦਾ ਹੁੰਦਾ?
ਸਰਦਾਰਾ ਸਾਡੇ ਫੋਨ ਨਹੀਂ ਰੱਖਣ ਦਿੰਦੇ, ਸਾਡੀ ਮਾਈ ਬਹੁਤ ਜ਼ਿਆਦਾ ਗਰਮ ਹੈਗੀ।
ਓ ਮਾਈ ਨੂੰ ਬਣਾ ਰੱਖਿਆ ਭਾਂ ਦੇ ਫੀਲਡ ਅਫਸਰ, ਮੈਨੂੰ ਦੇ, ਮੈਂ ਉਹਨੂੰ ਗਲ ਗੂਠਾ ਦੇ ਕੀ ਮਾਰਨਾ, ਕਿੱਥੇ ਬੈਠੀ ਆ?
ਲੈ ਸਰਦਾਰਾ ਜੀ, ਮੇਰੀ ਗੱਲ ਸੁਣ ਸਰਦਾਰਾ, ਜਦੋਂ ਸਾਨੂੰ ਜੰਮਿਆ ਪਾਲਿਆ ਪਲੋਸਿਆ ਐਡੀ ਜਿਹੜੀਆਂ ਕਰਤਾ, ਅਸੀਂ ਆਪਦੀ ਮਾਈ ਦੀ ਸਲਾਹ ਨਾ ਲਈ ਤਾਂ ਕਿਹਦੀ ਲਈਏ ਸਲਾਹ?
ਉਹ ਮਾਈ ਦੀ ਸਲਾਹ ਤਾਂ ਲੈਣੀ ਚਾਹੀਦੀ ਹੈ ਜੀ, ਕਿਹੜੀ ਮਾਈ ਆ?
ਮੇਰੀ ਗੱਲ ਸੁਣ ਸਰਦਾਰ, ਤੂੰ ਸਾਡੀ ਮਾਤਾ ਦੇ ਹੁਣੀ ਨਾਲ ਗਲ ਗੁੱਠੇ ਦਿੰਨਾ ਹੈ, ਅੱਗੇ ਪਤਾ ਨਹੀਂ ਕੀ ਕਰੇਗਾ।
ਤੇ ਕੱਲ ਨੂੰ ਤਾਂ ਫਿਰ ਜਵੀ ਮਾਰ ਦੂਗਾ ਮਾਈ ਨੂੰ ਆਪਣੀ।
ਮਿਹਰਬਾਨੀ ਕਰਕੇ ਸਾਡਾ ਜਵਾਬ ਹੈ।
ਉਹ ਤੁਹਾਡਾ ਜਵਾਬ ਜੂਬ ਕੋਈ ਨਹੀਂ ਭਾਈ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਥੇ ਫੜ ਲੂੰਗਾ ਤੇ ਐ ਨਹੀਂ ਪਤਾ ਮੈਂ ਤੁਹਾਨੂੰ ਟਾਹਲੀ ਨਾਲ ਬੰਨ ਲਾਂ ਹੁਣ।
ਨਾ ਸਰਦਾਰਾ, ਐਡਾ ਜ਼ੁਲਮ ਨਾ ਕਰੀ।
ਤੇ ਸਰਦਾਰ ਤਾਂ ਆਪਾਂ ਨੂੰ ਬੰਨਣ ਨੂੰ ਫਿਰਦਾ ਗਾ।
ਆ ਜਾ ਨੀ ਭੈਣ, ਚੱਲੀਏ, ਇਹਦਾ ਕੋਈ ਪਤਾ
ਚੱਲ
ਉਹ ਖੜ ਜਾ ਭਾਈ ਰਾਣੀ, ਇੱਕ
ਨਹੀਂ,
ਚੱਲ ਦੇ ਦੇ।
ਮਿੰਟ ਖੜ ਜਾ ਭਾਈ, ਜ਼ਬਾਨ ਹੋਈ ਆਪਣੀ।
ਇਹ ਪੁੱਠੇ ਹੁੰਦੇ ਨੇ ਦਿਮਾਗ ਦੇ।
ਸਰਦਾਰ ਨਾਲ ਕੀ ਜ਼ਬਾਨ ਕੀਤੀ ਸੀ ਤੈਂ?
ਪਹਿਲਾਂ ਮੇਰੀ ਗੱਲ ਸੁਣਨਾ, ਮੈਂ ਹੁਣ ਭੇਜੂਗਾ ਸੰਮਣ ਤੈਨੂੰ, ਡੀਸੀ ਦੇ ਪੇਸ਼ ਹੋਣਾ ਜਾ ਕੇ ਹੁਣ ਮੈਂ।
ਤੇ ਕੋਈ ਗੱਲ ਨਹੀਂ ਸਰਦਾਰਾ, ਜੋ ਮਰਜ਼ੀ ਭੇਜ ਦੇ, ਸਾਡਾ ਕਿਹੜਾ ਵੀਜ਼ਾ ਐਕਸਪਾਇਰ ਹੋਣ ਲੱਗਿਆ ਗਾ।
ਤੇ ਡੀਸੀ ਦੇ ਪੇਸ਼ ਹੋ ਗਿਆ, ਮੈਂ ਸਿੱਧਾ ਕਹੂੰਗਾ ਵੀ ਮੈਨੂੰ ਵਿਆਹ ਦਾ ਲਾਰਾ ਲਾਇਆ, ਮੈਂ 20 ਰਿਸ਼ਤੇ ਮੋੜ ਤੇ ਭਾਈ, ਤੇ ਮੈਂ ਜਦੋਂ ਸੰਮਣ ਆ ਗਏ ਤੇ ਪੇਸ਼ੀ ਹੋਊਗੀ, ਫਿਰ ਵਕਾਲਤ ਨਾਲ ਲੜੂੰਗਾ ਤੇਰੇ ਨਾਲ, ਹੁਣ ਦੇਖੀ ਜਾਊ।
ਕੋਈ ਗੱਲ ਨਹੀਂ ਸਰਦਾਰ,
ਮੇਰੀ ਗੱਲ ਸਰਦਾਰਾ, ਸਾਨੂੰ ਜੇਲ੍ਹ ਨਾ ਕਰਾ ਦੀ, ਕੋਈ ਗੱਲ ਨੀ, ਵਿਆਹ ਕਰਾ ਲਾਂਗੇ ਅਸੀਂ।
ਮੈਂ ਪਹਿਲਾਂ ਵਕਾਲਤ ਕਰੀ 20 ਸਾਲ।
ਤੇ ਕੋਈ ਗੱਲ ਨਹੀਂ, ਕਿਉਂ ਡਰਦੀ ਹੈਗੀ ਤੂੰ? ਕਰ ਦਿੰਦੇ ਸਰਦਾਰ ਨੂੰ ਕੇਸ, ਆਪਣਾ ਕਿਹੜਾ ਵੀਜ਼ਾ ਐਕਸਪਾਇਰ ਹੋਣ ਲੱਗਿਆ ਗਾ।
ਕਰੂੰਗਾ ਮੈਂ ਤੇਰੇ ਤੇ ਭਾਂ ਦੇ ਪਿੰਡ ਤੇ ਮਾਸ ਵੀ ਹੈ ਨਹੀਂ, ਪਟਿਆ ਨਾ ਸਾਲਾ ਲਾ ਦੂੰ।
ਨੀ ਭੈਣੇ, ਭੈਣੇ ਤੂੰ ਇੰਨੀ ਜਰਾਈ ਨਾ ਕਰ, ਸਰਦਾਰ ਵੱਡੇ ਲੋਕ ਹੁੰਦੇ ਨੇ, ਕੁਝ ਵੀ ਕਰਾ ਸਕਦੇ ਨੇ।
ਮੈਂ ਤਾਂ ਦੇਖੀ ਜਾਊਗਾ ਭੈਣ ਚੋਦਾ, ਮੈਂ ਤਾਂ ਕਿੱਲਾ ਚੱਕ ਦੂੰਗਾ ਫਿਰ, ਐ ਸਮਝ ਨੂੰ ਵਿਚਾਰ ਹੈ
ਨਹੀਂ ਕਰਾ ਦੇਣ ਫਿਰ, ਤੂੰ ਕਿਉਂ ਡਰਦੀ ਪਈ ਹੈਗੀ?
ਨਹੀਂ ਸਰਦਾਰਾ, ਕੋਈ ਗੱਲ ਨਹੀਂ, ਮੈਂ ਆਪਦੇ ਵਿਆਹ ਦੀ ਤੇਰੇ ਨਾਲ ਗੱਲ ਤੋਰ ਲੂੰਗੀ। ਕੋਈ ਨਾ ਸਰਦਾਰਾ, ਇੰਨਾ ਗੁੱਸੇ ਨਾ ਹੋ।
ਤੇਰਾ ਵਿਆਹ ਨਹੀਂ ਭਾਈ, ਮੈਨੂੰ ਤਾਂ ਹੁਣੇ ਫਿੱਟ ਆ ਗਈ, ਇਹਨੂੰ ਪੁੱਛ।
ਕੋਈ ਨਾ ਸਰਦਾਰਾ, ਜਿਹਨੇ ਨਾ ਕਰਾਇਆ ਮੈਂ ਰੋਟੀ ਪਕਾ ਜਾਇਆ ਕਰੂੰਗੀ।
ਰੋਟੀ ਨਹੀਂ ਪਕਾਉਣੀ ਭਾਈ, ਗਾਹਾਂ ਪੀੜ੍ਹੀ ਵੀ ਵਧਾਉਣੀ ਹੈ। ਹੁਣ ਕੱਲੀਆਂ ਰੋਟੀਆਂ ਥੋੜੀ ਭੈਣ ਚੋਦਾ ਕੌਣ ਖਾਤਾ ਤੁਹਾਨੂੰ ਰੱਖੀ ਰੱਖਾਂ।
ਨੀ ਭੈਣੇ ਮੇਰੀ ਗੱਲ ਸੁਣ, ਕਹਿ ਦੇ ਇਹਨੂੰ, ਕਹਿ ਦੇ ਕੋਈ ਨਾ ਮੈਂ ਕਰਾ ਲੂੰਗੀ। ਆਪਾਂ ਹੁਣ ਤੱਕ ਖਹਿੜਾ ਛਡਾ ਕੇ ਜਾਈਏ, ਮੁੜ ਕੇ ਦੇਖੀ ਜਾਊਗੀ।
ਤੇ ਸਰਦਾਰ ਤਾਂ ਕੇਸ ਕਰਨ ਨੂੰ ਫਿਰਦਾ ਗਾ।
ਭੈਣ ਤਈਆਂ ਤੈਨੂੰ ਕਹਿਣੀ ਹੈ, ਤੂੰ ਲਾਰਾ ਲਾ ਦੇ ਮਾੜਾ ਜਿਹਾ। ਹੁਣ ਵਗ ਜਾਂਦੇ ਆਪਾਂ, ਚੱਕ ਕੇ ਸਮਾਨ ਆਪਦਾ ਦੂਜੇ ਪਿੰਡ ਵਗ ਜਾਂਗੀਆਂ।
ਚੱਲ ਕਹਿ ਦਿੰਦੇ ਹਾਂ, ਕੋਈ ਗੱਲ ਨੀ।
ਹਾਂ।
ਹਾਂ ਭਾਈ,
ਤੇ ਸਰਦਾਰਾ ਕੋਈ ਗੱਲ ਨਹੀਂ, ਅਸੀਂ ਮਾਈ ਨਾਲ ਰਾਏ ਕਰ ਲਈਏ ਜਾ ਕੇ, ਤੇ ਕੋਈ ਗੱਲ ਨਹੀਂ ਫਿਰ ਕਰ ਲਾਂਗੇ।
ਨਾ ਦਾਰੂ ਨੂੰ ਕਰਨੀ ਜਾਂ ਤਾਂ ਹਾਂ ਕਰੋ ਜਾਂ ਨਾ ਕਰੋ ਬਸ। ਦੋ
ਕੋਈ ਨਾ ਸਰਦਾਰਾ, ਕਰਾ ਲੂੰਗੀ।
ਕੋਈ ਗੱਲ ਨਹੀਂ ਸਰਦਾਰ।
ਤੂੰ ਦੱਸ, ਬੋਲੋ ਦੱਸ ਭਾਈ, ਮੂੰਹ ਤੇ ਕੁਛ ਫੁੱਟ
ਤੂੰ ਕਹਿ ਦੇ ਭੈਣੇ, ਕਰਾ ਲੂੰਗੀ।
ਚੰਗਾ ਸਰਦਾਰਾ, ਤੇ ਕਰਾ ਲੂੰਗੀ। ਠੀਕ ਹੈ, ਹਾਂ ਕਰਾ ਲੂੰਗੀ।
ਕਰਾ ਲੇਗੀ ਤੈਂ ਕਰ ਫਿਰ, ਤੂੰ ਮੇਰੇ ਨਾਲ ਚੱਲ ਕਰੇ ਫਿਰ।
ਨਹੀਂ ਸਰਦਾਰਾ, ਹਜੇ ਨਹੀਂ ਜਾਣਾ,
ਸਰਦਾਰਾ ਹੁਣ ਇੱਕ ਵਾਰ ਤਾਂ ਸਾਨੂੰ ਜਾਣ ਦੇ ਕਰੇ।
ਉਹ ਭਾਈ ਗੱਲ ਨਹੀਂ ਸਮਝਦੀ, ਘਰ ਘੁਰ ਸਜਾਉਣਾਗਾ ਤੇ ਮੈਂ ਉਹ ਵੀ ਲਿਆਉਣਾ ਪਟੜਾ ਪੁਟੜਾ ਕੋਈ।
ਲੈ ਕੇ ਆਉਣੀ ਹੈ, ਮੂੰਹ ਸੁੱਕ ਗਿਆ ਬੈਠੇ ਬੈਠੇ ਨੂੰ।
ਤੇ ਭੈਣ ਤੂੰ ਇਸ ਸਰਦਾਰ ਕੋਲ ਮੈਨੂੰ ਕੱਲੀ ਕੋਲ ਕਿਉਂ ਛੱਡ ਕੇ ਜਾਂਦੀ ਹੈ?
ਨਹੀਂ ਆਏ ਨਹੀਂ ਸਰਦਾਰ ਕੁਛ ਕਹਿੰਦਾ, ਮੈਂ ਹੁਣੇ ਲੈ ਕੇ ਆਈ ਪਾਣੀ।
ਉਹ ਕੁਛ ਨਹੀਂ ਕਹਿੰਦਾ, ਇੱਜ਼ਤਦਾਰ ਆ ਭਾਈ ਐਂ ਤਾਂ ਡਰੀ ਕਿਉਂ ਨਹੀਂ ਤੂੰ?
ਹਾਂ ਠੀਕ ਹੈ ਸਰਦਾਰਾ। ਨਹੀਂ ਨਹੀਂ, ਉਹ ਤਾਂ ਠੀਕ ਹੈ, ਇੱਜ਼ਤਦਾਰ ਤਾਂ ਹੈਗੇ ਹੋਗੇ, ਅਸੀਂ ਕਦੋਂ ਕਹਿੰਦੇ ਹਾਂ ਵੀ ਤੁਸੀਂ ਬੇਇੱਜ਼ਤ ਹੋ।
ਆ ਗੱਡੀ ਆਉਂਦੀ ਆ, ਗੱਡੀ ਤੇ ਚੜਾ, ਮੈਂ ਤੈਨੂੰ ਬੁਲਾ ਦਿੱਤਾ।
ਨਹੀਂ ਨਹੀਂ ਸਰਦਾਰਾ, ਤੇ ਅਸੀਂ ਗੱਡੀ ਤੇ ਨਹੀਂ ਚੜ੍ਹਦੇ ਹੈਗੇ।
ਦੇਖ ਲੈ ਮੋਢੇ ਨਾਲ ਮੋਢਾ ਜੋੜ ਕੇ ਬਹਿ ਜੀ।
ਨਹੀਂ ਨਹੀਂ, ਤੇ ਅਸੀਂ ਤਾਂ ਤੁਰ ਕੇ ਹੀ ਜਾਂਦੇ ਠੀਕ ਹੈ।
ਓਏ ਤੁਰ ਕੇ ਕਿੱਥੇ ਜਾਏਂਗੀ ਤੂੰ? ਦੇਖ ਲੈ ਤੇਰੀ ਮਰਜ਼ੀ ਆ।
ਨਹੀਂ ਸਰਦਾਰਾ, ਅਸੀਂ ਤੁਰ ਕੇ ਜਾਂਦੇ ਠੀਕ ਹੈਗੇ।
ਤੇਰਾ ਨਾਂ ਕੀ ਹੈ? ਰਾਣੀ ਹੈ ਪੱਕਾ?
ਹਾਂ ਸਰਦਾਰਾ।
ਫਿਰ ਮੈਂ ਆਪਦਾ ਨਾਂ ਰਾਜਾ ਧਰ ਲਾਂ।
ਕੋਈ ਗੱਲ ਨਹੀਂ ਸਰਦਾਰਾ, ਧਰ ਲੈ ਜੋ ਮਰਜ਼ੀ ਧਰ ਲੈ।
ਤਾਂ ਮੇਰਾ ਨਾਂ ਭਾਂ ਦਾ ਸੁੱਖਾ ਸੀ, ਹੁਣ ਮੈਨੂੰ ਰਾਜਾ ਰੱਖਣਾ ਪਊ।
ਅੱਛਾ ਚੱਲ ਕੋਈ ਗੱਲ ਨਹੀਂ ਸਰਦਾਰਾ, ਉਹ ਤਾਂ ਤੇਰੀ।
ਇੱਕ ਮੈਂ ਤੈਨੂੰ ਐਂ ਕਹਿੰਦਾ ਭਈ, ਤੈਨੂੰ ਤਾਂ ਪਤਾ ਹੋਊ ਤੇ ਪਟੜੇ ਦੇ ਬੜੇ ਇੱਕ ਤਾਂ ਦਹੀਂ ਹੁੰਦੀ, ਇੱਕ ਹੋਰ ਕੀ ਹੁੰਦਾ ਇਹਦੇ?
ਹਾਂ। ਮੈਨੂੰ ਤਾਂ ਨਹੀਂ ਪਤਾ ਸਰਦਾਰਾ, ਸਾਡੇ ਕਬੀਲਿਆਂ ਦੇ ਤਾਂ ਵਿਹਾਰ ਅੱਡ ਹੁੰਦੇ ਨੇ।
ਖੱਟਾ ਜਿਹਾ ਪਾਇਆ ਹੁੰਦਾ, ਕੀ ਹੁੰਦਾ ਉਹ? ਤੇਲ ਹੁੰਦਾ ਕਿ ਕੀ ਹੁੰਦਾ ਉਹ?
ਸਾਨੂੰ ਤਾਂ ਨਹੀਂ ਪਤਾ ਸਰਦਾਰਾ, ਮੇਰੀ ਭੈਣ ਨੂੰ ਪਤਾ ਹੋਊਗਾ ਬਾਕੀ।
ਉਹ ਤੇਰੀ ਭੈਣ ਨੂੰ ਤਾਂ ਭਾਈ ਕੀ ਪਤਾਗਾ, ਤੂੰ ਦੱਸ ਦੇ ਫਿਰ, ਉਹ ਤਾਂ ਕੋਈ ਲਾਰਾ ਫੇਰ ਤੂੰ ਲਾਈ ਜਾਨੀ ਆ।
ਮੈਨੂੰ ਤਾਂ ਸਰਦਾਰਾ ਕੋਈ ਪਤਾ ਨਹੀਂ ਹੈ ਕੀ ਕੁਛ ਹੁੰਦਾ ਹੈਗਾ।
ਆ ਤੂੰ ਪਹਿਲਾਂ ਕਦੇ ਵਿਆਹ ਹੀ ਨਹੀਂ ਕਰਾਇਆ ਤੂੰ?
ਥੋੜੀ ਮਾਈ ਨੂੰ ਪੁੱਛ ਲਿਓ, ਮੈਨੂੰ ਕੀ ਪਤਾ ਕੀ ਹੁੰਦਾ ਹੈਗਾ।
ਉਹ ਮਾਈ ਨੂੰ ਕੀ ਪੁੱਛਣਾ, ਇੱਥੇ ਭੈਣ ਦੇ ਰਾਹ ਚੱਲੀ ਜਾਂਦਾ, ਇੱਥੇ ਲੋਕ ਮੇਰੇ ਕਨੀ ਝਾਕੀ ਜਾਂਦੇ ਚੱਕਾ ਬਾਹਰ।
ਚੱਲ ਕੋਈ ਗੱਲ ਨਹੀਂ ਸਰਦਾਰਾ, ਫਿਰ ਲੋਕਾਂ ਕੋਲੋਂ ਪੁੱਛ ਲਾਂਗੇ।
ਹੁੱਕਾ ਤਾਂ ਨਹੀਂ ਪੀਤੀ?
ਨਹੀਂ ਨਹੀਂ, ਅਸੀਂ ਨਹੀਂ ਕੁਛ ਪੀਂਦੇ।
ਪੀਂਦੀ ਨਹੀਂ ਹੁੱਕਾ?
ਨਹੀਂ ਨਹੀਂ।
ਤੇ ਮੈਂ ਤੈਨੂੰ ਐ ਕਹਿਣਾ।
ਹਾਂ।
ਤੇ ਮੈਂ ਫੁੱਲ ਫੁੱਲ ਜੇ ਫੜ ਲਿਆ ਮੈਂ ਦੁਕਾਨ ਤੋਂ।
ਤੇ ਕੋਈ ਗੱਲ ਨਹੀਂ ਸਰਦਾਰਾ, ਤੂੰ ਫੜ ਲੈ ਜਿਹੜੇ ਫੁੱਲ ਫੜ ਕੇ ਲੈ ਕੇ ਆਉਣੇ ਨੇ।
ਕਮਰਾ ਸਜਾ ਲਵਾਂਗੇ ਮੈਂ।
ਲਿਆ।
ਹੈਂ?
ਜਾਂ ਲਿਆ, ਫੜ ਲਿਆ ਫੁੱਲ।
ਉਹ ਤੇਰੀ ਭੈਣ ਹੈ ਜਿਹੜੀ ਪਦਾੜ ਜੀ, ਇਹ ਤੇਰੇ ਨਾਲ ਰਿਸ਼ਤਾ ਨਹੀਂ ਹੋਣ ਦਿੰਦੀ ਜੇ।
ਤੇ ਸਰਦਾਰਾ ਮੇਰੀ ਭੈਣ ਨੂੰ ਏਦਾਂ ਨਾ ਬੋਲ।
ਉਹ ਮੈਂ ਅੱਕੇ ਤੋਂ ਨਿਕਲ ਜਾਂਦਾ ਤੇ ਮੈਂ ਦੋ ਕੈਪਸੂਲ ਖਾਈ ਬੈਠਾ ਭਾਈ ਅੱਜ ਸਾਡੇ ਤੋਂ ਲੈ ਕੇ।
ਸਰਦਾਰਾ ਤੇ ਤੂੰ ਨਸ਼ਾ ਵੀ ਕਰਦਾ?
ਨਸ਼ਾ ਕਰਨਾ ਪੈਂਦਾ ਭਾਈ, ਜੜੀ ਬੂਟੀ ਤਾਂ ਖਾਣੀ ਪੈਂਦੀ ਆ, ਮੈਂ ਤਾਂ ਸੁੱਕਾ ਵੀ ਪੀ ਲੈਣਾ ਹੁਣ। ਉਹ ਪਰ ਨਸ਼ੇ ਤਾਂ ਭਾਈ ਤੈਂ ਯਾਰ, ਨਸ਼ੇ ਬਿਨਾਂ ਕੰਮ ਨਹੀਂ ਬਣਦਾ।
ਸਰਦਾਰਾ ਤੂੰ ਤਾਂ ਨਸ਼ੇ ਵੀ ਬਾਹਲੇ ਕਰਦਾ ਲੱਗਦਾ ਫਿਰ ਮੈਨੂੰ।
ਉਹ ਨਸ਼ੇ ਤਾਂ ਭਾਈ ਕਰਨਾ ਪੈਂਦਾ, ਨਸ਼ੇ ਬਿਨਾਂ ਸਰੀਰ ਨਹੀਂ ਹੁੰਦਾ। ਸਾਡਾ ਬੇੜਾ ਜਿਹਾ ਕਿਵੇਂ ਇੱਧਰ ਤੁਰਿਆ ਆਉਂਦਾ ਓਏ? ਆ ਆਉਂਦਾ ਬਿੰਗਾ ਜਿਹਾ। ਮੇਰੀ ਗੱਲ ਸੁਣ ਲੈ, ਤੂੰ ਮੇਰੇ ਨੀ ਟਾਟੀ ਮਾਟੀ ਜੀ ਪਾ ਲਈ ਤੇ ਇਹਨੂੰ ਬੜਾ ਮੂੰਹ ਨਾ ਲਾਈ। ਉਹ ਭਾਈ ਮੇਰੀ ਗੱਲ ਸੁਣ ਲੈ, ਬੜਾ ਜਿਹਾ ਆ ਗਿਆ ਤੇ ਇਹਨੂੰ ਬੜਾ ਮੂੰਹ ਨਾ ਲਾਈ।
ਓਏ ਸੁੱਖਿਆ,
ਤੇ ਕੋਈ ਗੱਲ ਨਹੀਂ ਸਰਦਾਰਾ, ਨਹੀਂ ਲਾਉਂਦੇ।
ਆ ਕੀ ਦੁੱਖ ਆ?
ਓਏ ਤੂੰ ਇੱਥੇ ਬੈਠਾਂਗਾ?
ਇੱਥੇ ਮੈਂ ਤਾਂ ਹੋ ਲੈਣਾ ਸੀ ਯਾਰ ਪੁਟਕਣਾ ਆ।
ਪੁੱਟਕੰਡਾ ਇੱਧਰ, ਪੁੱਟਕੰਡਾ ਕਿੱਥੇ ਹੈਗਾ?
ਉਹ ਪਿਲਕਰੇ ਜਿਹਾ ਹੋ ਰਹੀ ਤੂੰ ਦੇ ਮੈਂ ਕਿਹਾ ਯਾਰ।
ਭਾਈ ਤੁਸੀਂ ਇੱਥੇ ਬੈਠੀ ਹੋ
ਅਸੀਂ ਤਾਂ ਸਰਦਾਰਾ ਲੱਕੜਾਂ ਲੈਣ ਆਈਆਂ ਸੀਗੀਆਂ।
ਬਾਹਲਾ ਨੇੜੇ ਨਾ ਹੋ ਲੱਗ ਬਾਈ, ਦੂਰ ਦੂਰ ਹੋ ਕੇ ਬੈਠ ਮਾੜਾ ਜਿਹਾ।
ਕਿਉਂ? ਉਹ ਇਹ ਤਾਂ ਮੇਰੇ ਨਾਲ ਰਿਸ਼ਤੇ ਦੀ ਗੱਲ ਕਰਨ ਆਈਆਂ ਸੀ। ਤੂੰ ਪਤੰਦਰਾ ਕਬੀਲਦਾਰ ਬੰਦਾ ਹੈਗਾ ਤੂੰ, ਤੈਨੂੰ ਸ਼ਰਮ ਨਹੀਂ ਆਉਂਦੀ?
ਤੇ ਤੂੰ ਆਪ ਤੂੰ ਕਬੀਲਦਾਰ ਤਾਂ ਮੈਂ ਤਾਂ ਲੰਡਾ ਦਿੱਤਾ।
ਮੂਹਰੇ ਆ ਤੂੰ, ਪੈਸਾ ਟਕਾ ਸਾਰਾ ਤੇਰੇ ਕੋਲੇ ਹੁੰਦਾ।
ਪੈਸਾ ਟਕਾ ਤਾਂ ਰੱਖਣਾ ਪੈਂਦਾ, ਬੁੜੇ ਮੈਨੂੰ ਦੇ ਕੇ ਸੀ ਕਬੀਲਦਾਰੀ ਪਹਿਲਾਂ, ਕਹਿੰਦਾ ਵੱਡਾ ਤੂੰ ਰੱਖੀ ਸਾਂਭ ਕੇ।
ਤੇ ਸਰਦਾਰਾ ਤੁਸੀਂ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਹੋ।
ਫਿਰ ਤੈਨੂੰ
ਓਏ ਉਸ ਵਿੱਚ ਲੜਦੇ ਕਾਹਨੂੰ, ਆਪੇ ਮੋਹ ਪਿਆਰ ਵੱਧਦਾ ਮਾੜਾ ਜਿਹਾ।
ਐ ਤਾਂ ਨਹੀਂ ਆਖਿਆ ਵੀ ਝੂੰਪੀਆਂ ਵਾਲੀਆਂ ਮਗਰ ਫਿਰਦਾ ਰਹੇ?
ਅੱਛਾ, ਇੰਨਾ ਪਿਆਰਾ ਤੁਹਾਡਾ।
ਉਹ ਮੈਂ ਤਾਂ ਊਂ ਆਇਆ ਗਾ ਯਾਰ, ਮਾਰ ਥੋੜੀ ਫਿਰਦਾ ਸੀ।
ਮਗਰ ਜੱਕਾ ਰਿਸ਼ਤੇ ਰੁੱਤੇ ਦੀ ਗੱਲ ਹੋ ਗਈ।
ਅਜੇ ਕੋਈ ਗੱਲ ਨਹੀਂ ਹੋਈ, ਤਾਂ ਵਿਚਾਰੀ ਬਹਿ ਗਈ, ਕਹਿੰਦੀ ਦਮ ਲੈਣਾ ਗਾ। ਮੈਂ ਕਿਹਾ ਚੱਲ ਮੈਂ ਕੋਲੇ ਬਹਿ ਨਾ, ਕੋਈ ਕੁੱਤਾ ਵੀ ਲੈਣਾ ਆ ਜੇ ਭਾਈ, ਘੱਗਰੇ ਦੇਖ ਕੇ ਮੇਰੇ ਕੁੱਤੇ ਭੌਂਕਣ ਲੱਗ ਜਾਂਦੇ।
ਹਾਂ ਇਹ ਤਾਂ ਹੈ।
ਮਾੜੇ ਵੀ ਨਹੀਂ ਹੈਗੇ ਵੀ ਜਿਹੜੇ ਕੁੱਤੇ ਸਾਡੇ ਪਿੱਛੇ ਪੈਣਗੇ।
ਮੈਂ ਕਹਿੰਦਾ ਸੀ ਤੈਨੂੰ ਵੀ ਜੇ ਕੋਈ ਗੱਲਬਾਤ ਹੈਗੀ ਆ ਤਾਂ ਮੈਂ ਲੱਡੂਆਂ ਲੱਡੂਆਂ ਵਾਲੇ ਨੂੰ ਕਿਹਾ ਹੋਣਾ,
ਤੇ ਮੈਂ
ਡੱਬੇ ਡੁੱਬੇ ਮੰਗਾ ਲਾਣੇ ਲੱਡੂਆਂ ਦੇ ਪੰਜ ਚਾਰ,
ਲੱਡੂ ਤਾਂ ਮੁੱਲ ਦੀ ਲਿਆਵਾਂਗੇ, ਮਠਿਆਈ ਮਹਿੰਗੀ ਪੈਂਦੀ ਹੈ ਇਹ।
ਮੁੱਲ ਦੀ ਲਿਆਵਾਂਗੇ ਫਿਰ।
ਓਏ ਐਂ ਦੱਸ ਵੀ ਲੱਡੂ ਮੋਚੂ ਤੇ ਲਿਆਉਣਾ ਕਿ ਬੇਸਣ ਵਾਲੇ?
ਸਰਦਾਰਾ ਸਾਨੂੰ ਤੁਹਾਡੀਆਂ ਗੱਲਾਂ ਦੀ ਸਮਝ ਨਹੀਂ ਆਉਂਦੀ। ਕੋਈ ਰਿਸ਼ਤੇ ਦੀ ਗੱਲ ਹਜੇ ਛਿੜੀ ਨਹੀਂ ਹੈਗੀ, ਤੁਸੀਂ ਲੱਡੂਆਂ ਦਾ ਪ੍ਰਬੰਧ ਪਹਿਲਾਂ ਹੀ ਕਰਨ ਲੱਗ ਗਏ।
ਉਹ ਰਿਸ਼ਤਾ ਤਾਂ ਹੋ ਹੀ ਗਿਆ ਹੁਣ ਮੰਨਣਾ, ਜੇ ਤੂੰ ਬਹਿ ਗਈ ਨਾਲ ਮੋਢਾ ਜੋੜ ਕੇ।
ਉਹ ਤੇ ਗੱਡੀ ਵੀ ਮੰਗਾ ਲਈ ਮੈਂ ਤਾਂ, ਗੱਡੀ ਵੀ ਮੰਗਾ ਲਈ।
ਉਹ ਦੋ ਗੱਡੀਆਂ ਖੜ ਗਈਆਂ ਆਪਣੀਆਂ ਆ ਕੇ। ਆ ਜਾ ਮਾੜਾ, ਚੱਲੀਏ ਗੱਡੀਆਂ ਕੰਨੀ ਖੜੀ ਹੋ ਜਾ।
ਸਰਦਾਰਾ ਮੇਰੀ ਭੈਣ ਨੂੰ ਆ ਜਾਣ ਦੇ ਤੇ ਮੈਂ ਤਾਂ ਫੇਰ ਜਾਊਂਗੀ।
ਓਏ ਉਹ ਤਾਂ ਆਉਂਦੀ ਰਹੂ, ਆ ਜਾ ਤੁਰੀ ਆ।
ਤੇ ਮੇਰੀ ਭੈਣ ਨੂੰ ਆ ਜਾਣ ਦੇ ਫੇਰ ਆਊਂ। ਚੱਲ ਸਰਦਾਰਾ ਮੇਰੀ ਭੈਣ ਵੀ ਇੱਧਰ ਹੀ ਗਈ ਹੋਊਗੀ ਪਾਣੀ ਲੈਣ।
ਉਹ ਗੱਡੀ ਖੜ ਗਈ ਸਾਹਮਣੇ ਬਲੈਰੋ।
ਸਰਦਾਰ ਤਾਂ ਬੜੇ ਕਾਹਲੇ ਨੇ, ਪਹਿਲਾਂ ਹੀ ਗੱਡੀਆਂ ਮੰਗਵਾ ਲਈ।
ਉਹ ਗੱਡੀਆਂ ਨੂੰ ਪੈਸੇ ਕਿੰਨੇ ਚ ਗੱਲ ਕਰੀ ਆ
ਗੱਡੀ ਵਾਲੇ ਨੂੰ ਦੇ ਦਾਂਗੇ, ਉਹਦਾ ਆਪਣਾ ਹੀ ਆ।
ਤੇ ਤਾਂ ਭੈਣ ਦਾ ਚਾਦਰ ਹੀ ਲਈ ਜਾਂਦਾ, ਪਤਾ ਨੀ ਗੱਲ ਕੀ ਗੋਲ ਗੰਢ ਨਾ ਗਈ ਹੋਵੇ।
ਮੇਰੀ ਗੱਲ ਸੁਣ ਭਾਈ।
ਹਾਂ ਸਰਦਾਰਾ।
ਲੈ ਲਓ ਗੱਡੀ ਕਵਾ ਲਈ ਆਪਾਂ ਹੁਣ, ਤੇ ਚੁੱਪ ਕਰਕੇ ਬਹਿ ਜੀ, ਹੁਣ ਬਾਹਲਾ ਬੋਲੀ ਨਾ। ਭਾਈ ਤੂੰ ਮਗਰ ਬੈਠੇਗਾ ਪੂਰੇ।
ਕੀ ਗੱਲ ਸਰਦਾਰਾ ਮੇਰੀ
ਓਏ ਆ ਜਾ ਭਾਈ।
ਉਹ ਸੁੱਖਿਆ, ਮੈਂ ਗੱਡੀ ਵਾਲੇ ਨੂੰ ਚਾਹ ਪਾਣੀ ਪਿਆ ਦਿਆਂ ਤੇ ਤੂੰ ਲਿਆ ਭਰਜਾਈ ਨੂੰ, ਫਿਰ ਮੈਂ ਨਾਲੇ ਤੇਲ ਤੂਲ ਢਾਲ ਲਾਂਗੇ। ਮੈਂ ਬਾਹਰ ਚ ਜਾਨਾ ਘਰੇ, ਤੇਲ ਤੂਲ ਤਿਆਰ ਕਰਦਾ।
ਤੇਲ ਪਹਿਲਾਂ ਆਪਾਂ ਉੱਥੇ ਚੱਲਾਂਗੇ ਗੁਰਦੁਆਰਾ ਸਾਹਿਬ।
ਗੁਰਦੁਆਰੇ? ਹਾਂ, ਫਿਰ ਆਪਾਂ ਬਾਬੇ ਦੇ ਵੀ ਜਾਣਾ ਖੇਤ ਮਟੀ ਵਾਲੇ ਦੇ।
ਤੇ ਤੂੰ ਜਾ ਫਿਰ, ਬੋਕਰ ਬੁੱਕਰ ਲਾ ਦੀ ਮੇਰੇ ਕਮਰੇ 'ਚ, ਬੀੜੀਆਂ ਬੂੜੀਆਂ ਹੋਈਆਂ ਹੋਈ ਨਹੀਂ।
ਜਾਨਾ ਮੈਂ ਫਿਰ।
ਚੱਲ ਸਰਦਾਰਾ, ਤੇ ਮੇਰੀ ਭੈਣ ਨਹੀਂ ਹਜੇ ਤੱਕ ਆਈ ਹੈਗੀ।